ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਅਸੀਂ ਪਹੁੰਚੇ ਸੀ ਆਪਣੇ ਖੇਤਾਂ ਵੱਲ ਤੇ ਆਪਾਂ ਨਾ ਅੱਧਾ ਕਿੱਲਾ ਲਾਇਆ ਸੀ ਭਿੰਡੀ ਦਾ। ਤੇ ਤੁਸੀਂ ਦੇਖ ਸਕਦੇ ਹੋ, ਇਸ ਵਾਰ ਜਿਹੜੀ ਭਿੰਡੀ ਦੀ ਪੈਦਾਵਾਰ ਆ, ਉਹ ਬਹੁਤ ਅੱਛੀ ਪੈਦਾਵਾਰ ਹੈ। ਤਾਂ ਮੰਡੀ ਦੇ ਵਿੱਚ ਜੇਕਰ ਇਹਦੇ ਰੇਟ ਦੀ ਗੱਲ ਕਰੀਏ ਤਾਂ 25 ਤੋਂ 30 ਰੁਪਏ ਕਿੱਲੋ ਦਾ ਭਿੰਡੀ ਦਾ ਇਸ ਟਾਈਮ ਰੇਟ ਹੈ, ਜਿਹੜਾ ਕਿ ਮੰਡੀ ਦਾ ਰੇਟ ਹੈ। ਬਾਕੀ ਬਹੁਤ ਅੱਛੀ ਆਮਦਨ ਹੈ ਜਿਹੜੀ, ਉਹ ਇਨਕਮ ਹੈ, ਉਹ ਐਤਕੀ ਭਿੰਡੀ ਦੀ ਜਿਹੜੀ ਪੈਦਾਵਾਰ ਆ, ਤੁਹਾਨੂੰ ਦਿਖਾ ਸਕਦੇ। ਦੇਖੋ ਕਿੱਡੀ ਕਿੱਡੀ ਭਿੰਡੀ ਹੈ। ਇਸ ਵਾਰ ਭਿੰਡੀ ਦੀ ਜਿਹੜੀ ਪੈਦਾਵਾਰ, ਉਹ ਬਹੁਤ ਹੀ ਵਧੀਆ ਪੈਦਾਵਾਰ, ਬਹੁਤ ਹੀ ਵਧੀਆ ਫਲ ਲੱਗਿਆ ਹੋਇਆ ਭਿੰਡੀ ਨੂੰ। ਆਹ ਤੁਸੀਂ ਦੇਖ ਸਕਦੇ ਹੋ, ਆਹ ਦੇਖੋ, ਇੱਕ ਇੱਕ ਬੂਟੇ ਤੇ ਘੱਟ ਤੋਂ ਘੱਟ ਮੈਂ ਨਹੀਂ ਜਾਣਦਾ ਵੀ 10-10 ਭਿੰਡੀਆਂ ਲੱਗੀਆਂ ਹੋਈਆਂ ਨੇ, ਕਿਸੇ ਨੂੰ ਅੱਠ, ਕਿਸੇ ਨੂੰ 10, ਇੱਦਾਂ ਫਲ ਪਿਆ ਹੋਇਆ ਭਿੰਡੀ ਨੂੰ। ਬਹੁਤ ਅੱਛੀ ਪੈਦਾਵਾਰ ਐਤਕੀ ਜਿਹੜੀ ਭਿੰਡੀ ਦੀ ਹੈ, ਦੇਖਣ ਨੂੰ ਸਾਨੂੰ ਬਹੁਤ ਇੱਦਾਂ ਦੀ ਕਦੇ ਵੀ ਨਹੀਂ ਯਾਨੀ ਕਿ ਮਿਲੀ ਐਤਕੀ, ਕਿਉਂਕਿ ਬਰਸਾਤਾਂ ਬਹੁਤ ਘੱਟ ਨੇ। ਪਹਿਲਾਂ ਬਰਸਾਤਾਂ ਦੇ ਵਿੱਚ ਇਹਦਾ ਝਾੜ ਵੀ ਘੱਟ ਹੁੰਦਾ ਸੀ ਭਿੰਡੀ ਦਾ, ਤੇ ਇਸ ਵਾਰ ਬਹੁਤ ਵਧੀਆ ਜਿਹੜਾ ਬਰਸਾਤਾਂ ਘੱਟ ਹੋਣ ਕਰਕੇ ਬਹੁਤ ਵਧੀਆ ਜਿਹੜਾ ਭਿੰਡੀ ਦਾ ਜਿਹੜਾ ਝਾੜ ਹੈ, ਜਿਹੜੀ ਪੈਦਾਵਾਰ ਹੈ, ਉਹ ਬਹੁਤ ਅੱਛੀ ਪੈਦਾਵਾਰ ਹੈ ਭਿੰਡੀ ਦੀ। ਤਾਂ ਤੁਸੀਂ ਵੀ ਸਬਜ਼ੀ ਦੀ ਖੇਤੀ ਵੱਲ ਵੀ ਇੰਟਰਸਟ ਲਿਆ ਕਰੋ ਥੋੜ੍ਹਾ ਥੋੜ੍ਹਾ, ਤੇ ਕਣਕ ਝੋਨੇ ਵੱਲ ਨਾ ਜ਼ਿਆਦਾ ਭੱਜੇ ਜਾਇਆ ਕਰੋ, ਕਿਉਂਕਿ ਕਣਕ ਝੋਨੇ ਵੱਲ ਜ਼ਿਮੀਂਦਾਰ ਅੱਜ ਕੱਲ੍ਹ ਜ਼ਿਆਦਾ ਜਾ ਰਹੇ ਨੇ। ਖੇਤਾਂ ਦੇ ਵਿੱਚ ਸਬਜ਼ੀ ਤਾਂ ਆਪਣੇ ਖਾਣ ਵਾਸਤੇ ਹੀ ਲਾਉਂਦੇ ਨੇ ਤੇ ਮੰਡੀਆਂ ਵਾਸਤੇ ਤਾਂ ਬਹੁਤ ਘੱਟ ਲਾਉਂਦੇ ਨੇ ਸਬਜ਼ੀ ਵੇਚਣ ਵਾਸਤੇ। ਤਾਂ ਦੋਸਤੋ, 2 ਤੋਂ 2.5, 3 ਮਹੀਨੇ, ਲਗਭਗ 2.5 ਕੁ ਮਹੀਨੇ ਹੋ ਗਏ ਨੇ ਇਹਨੂੰ ਲੱਗੀ ਨੂੰ, ਭਿੰਡੀ ਨੂੰ। ਹਾਂ, 2.5 ਕੁ ਮਹੀਨੇ ਹੋ ਚੁੱਕੇ ਨੇ। ਤੇ ਇਹਦੀ ਜਿਹੜੀ ਆਮਦਨ ਹੈ, ਮੈਂ ਕਹਿ ਸਕਦਾ ਕਿ 80 ਤੋਂ 90 ਹਜ਼ਾਰ ਦੀ ਭਿੰਡੀ ਮਤਲਬ ਕਿ ਹੁਣ ਤੱਕ ਦੀ ਜਿਹੜੀ ਇਹਦੀ ਆਮਦਨ ਹੈ, ਉਹ ਦੇ ਚੁੱਕੀ ਹੈ। ਤਾਂ ਮਤਲਬ ਕਿ ਬਹੁਤ ਅੱਛੀ ਪੈਦਾਵਾਰ ਹੈ, ਬਹੁਤ ਅੱਛੀ ਇਨਕਮ ਜਿਹੜੀ ਦੇ ਰਹੀ ਹੈ, ਯਾਨੀ ਕਿ 3000, 3500, 3000 ਦੀ ਭਿੰਡੀ ਹੈ ਜਿਹੜੀ ਉਹ ਡੇਲੀ ਮੰਡੀ ਦੇ ਵਿੱਚ ਸੇਲ ਹੋ ਰਹੀ ਆ। ਠੀਕ ਹੈ ਦੋਸਤੋ, 3-3 ਕੁਇੰਟਲ ਭਿੰਡੀ, 4-4 ਕੁਇੰਟਲ ਭਿੰਡੀ ਦੇ ਡੇਲੀ ਅੱਧੇ ਕਿੱਲੇ ਦੇ ਵਿੱਚੋਂ ਇਹ ਭਿੰਡੀ ਉਤਰ ਰਹੀ ਆ। ਤੁਸੀਂ ਦੇਖ ਸਕਦੇ ਹੋ, ਦੇਖੋ, ਬਹੁਤ ਵਧੀਆ ਐਤਕੀ ਪੈਦਾਵਾਰ ਹੋਈ ਹੈ ਭਿੰਡੀ ਦੀ। ਤਾਂ ਤੁਸੀਂ ਵੀ ਸਬਜ਼ੀ ਦਾ ਥੋੜ੍ਹਾ ਰਿਸਕ ਲਿਆ ਕਰੋ ਕਿਸਾਨ ਵੀਰੋ, ਤੁਹਾਨੂੰ ਇਹੀ ਬੇਨਤੀ ਆ। ਆਹ ਦੇਖੋ, ਬਾਈ ਲੱਗਿਆ ਹੋਇਆ ਭਿੰਡੀ ਤੋੜਨ ਵਾਸਤੇ, ਤੇ ਚਾਚਾ ਹੀ ਲੱਗਦਾ ਸਾਡਾ ਵੈਸੇ। ਤੇ ਆਹ ਦੇਖੋ, ਆਹ ਲੱਗਿਆ ਹੋਇਆ ਭਿੰਡੀ ਤੋੜਨ ਵਾਸਤੇ, ਕੱਲਾ ਹੀ ਡਟ ਰਿਹਾ। ਮਾਂ ਦਾ ਪੁੱਤ ਕੱਲਾ ਹੀ ਡਟਦਾ ਭਿੰਡੀ ਤੋੜਨ। ਹਜੇ ਦਿਹਾੜੀਆਂ ਵਾਲੀਆਂ ਹਜੇ ਆਈਆਂ ਨਹੀਂ ਹੈਗੀਆਂ, ਉਹ ਹਲੇ ਲੇਟ ਆਉਣਾ ਉਹਨਾਂ ਨੇ ਥੋੜ੍ਹਾ ਜਿਹਾ, ਹੁਣ ਇਹ ਇਕੱਲਾ ਹੀ ਲੱਗਿਆ ਹੋਇਆ। ਵੀਡੀਓ ਚੰਗੀ ਲੱਗੀ ਦੋਸਤੋ, ਦੱਬ ਕੇ ਸ਼ੇਅਰ ਕਰ ਦਿਓ। ਵੀਡੀਓ ਹਰ ਇੱਕ ਜ਼ਿਮੀਂਦਾਰ ਭਰਾ ਕੋਲੇ ਪਹੁੰਚਣੀ ਚਾਹੀਦੀ ਹੈ, ਤਾਂ ਕਿ ਇਸ ਵੀਡੀਓ ਨੂੰ ਦੇਖ ਕੇ ਉਹ ਵੀ ਇਹੋ ਜਿਹੀ ਜਿਹੜੀ ਪੈਦਾਵਾਰ ਹੈ ਭਿੰਡੀ ਦੀ, ਉਹ ਲੈ ਸਕੇ, ਲਾ ਸਕੇ ਭਿੰਡੀ ਨੂੰ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਦੋਸਤੋ, ਹਰ ਇੱਕ ਜ਼ਿਮੀਂਦਾਰ, ਹਰ ਇੱਕ ਭੈਣ ਭਰਾ ਕੋਲੇ, ਜਿਹੜੇ ਖੇਤੀ ਸੰਬੰਧਿਤ ਜ਼ਿਮੀਂਦਾਰ ਨੇ, ਉਹਨਾਂ ਕੋਲੇ ਪਹੁੰਚਣੀ ਚਾਹੀਦੀ ਹੈ। ਧੰਨਵਾਦ।